ਫੁੱਲ ਗਾਰੰਟੀ ਹੈ ਵੀ ਜੋੜ ਨਾ ਲੀਕ ਹੋਊ ਤੁਹਾਡਾ ਲੱਗਿਆ।
ਜੋੜ ਨਹੀਂ ਲਈ।
ਅੱਜ ਇਹ ਵੀਡੀਓ ਜਿਹੜੀ ਤੁਸੀਂ ਦੇਖੋਗੇ ਪਾਈਪਲਾਈਨ ਦੇ ਟੌਪਿਕ ਤੇ ਹੈ ਜੀ, ਵੀ ਛੇ ਇੰਚੀ ਪਾਈਪਲਾਈਨ ਪਾਉਣ ਦਾ ਇੱਕ ਕਿੱਲੇ ਦਾ ਕੀ ਖਰਚਾ ਆਉਂਦਾ, ਕੀ ਰੇਟ ਪਾਈਪ ਆਉਂਦੀ ਹੈ ਫੈਕਟਰੀ ਚੋਂ ਤੇ ਕੀ ਰੇਟ ਜਿਹੜੇ ਵੀਰ ਮਿਸਤਰੀ ਭਰਾ ਨਾਲ ਜੋ ਤੁਸੀਂ ਵੀਡੀਓ ਦੇ ਵਿੱਚ ਟੀਮ ਚੱਲਦੀ ਦੇਖੋਗੇ ਵੀ ਇਹ ਕੀ ਰੇਟ ਪਾਉਂਦੇ ਆ, ਇਹਨਾਂ ਦਾ ਕੀ ਖਰਚਾ ਜੋੜ ਲਵਾਈ ਦਾ, ਤੇ ਟੋਟਲ ਖਰਚਾ ਆਪਾਂ ਕਿੱਲੇ ਦਾ ਕੱਢ ਕੇ ਉਸ ਤੋਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਤੇ ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਹੋਰ ਕਿਸਾਨ ਭਰਾ ਤੱਕ, ਤਾਂ ਕਿ ਜਾਣਕਾਰੀ ਇਹ ਕਿਸੇ ਕੋਲੋਂ ਅਧੂਰੀ ਨਾ ਰਹੇ। ਬਾਈ ਪਹਿਲਾਂ ਆਪਦਾ ਨਾਮ ਦੱਸ ਦਿਓ।
ਨਾਮ ਜਗਦੇਵ ਸਿੰਘ ਹੈ ਜੀ।
ਜਗਦੇਵ ਸਿੰਘ ਨਾਮ ਹੈ ਬਾਈ ਆਪਦਾ। ਜਿਹੜੀ ਰੋਹੀ ਦੇ ਵਿੱਚ ਆਪਾਂ ਪਾਈਪਲਾਈਨ ਪਾਉਣੇ ਆ ਨਾ, ਉਹ ਪਿੰਡ ਦਾ ਨਾਮ ਦੱਸ ਦਿਓ।
ਗੰਗਾ ਜੀ।
ਗੰਗਾ ਪਿੰਡ ਦੇ ਵਿੱਚੋਂ। ਕਿਹਦੇ ਖੇਤੋਂ ਬਈ ਅੱਜ? ਸਿੰਘ ਗੁਰਵਿੰਦਰ ਸਿੰਘ ਦੇ ਖੇਤ ਪਾਈਪ ਪਾਈ ਜਾਂਦੇ ਹੋ।
ਗੁਰਵਿੰਦਰ ਸਿੰਘ ਜੀ।
ਠੀਕ ਹੈ ਜੀ। ਵੀ ਤੁਸੀਂ ਪਾਈਪਲਾਈਨ ਦਾ ਕੰਮ ਕਰਦੇ ਹੋ ਤੇ ਕਿੰਨੇ ਇੰਚ ਪਾਈਪ ਤੋਂ ਲੈ ਕੇ ਤੇ ਕਿੰਨੇ ਇੰਚ ਪਾਈਪਾਂ ਦੇ ਤੁਸੀਂ ਜੋੜ ਵਗੈਰਾ ਲਾਉਣੇ ਹੋ?
ਹਾਂਜੀ। ਤੇ ਚਾਰ ਇੰਚ ਤੋਂ ਲੈ ਕੇ ਅਠਾਰਾਂ ਇੰਚ ਤੱਕ ਜੀ।
ਲਾਏ ਵੇ ਹੈ। ਅੱਛਾ ਜੀ। ਪੁਰਾਣੇ ਵੀ ਪਾਈਪ ਪਾਉਣੀ ਹੋਵੇ ਨਾ, ਅਗਲੇ ਦਾ ਸਾਲ ਭਰ ਦੀ ਮਿਹਨਤ ਹੁੰਦੀ ਹੈ, ਮੁੜ ਕੇ ਸਦੀਆਂ ਤੱਕ ਪਾਈਪਲਾਈਨ ਚੱਲਣੀ ਹੈ, ਉਹਦੇ ਵੀ ਦੀ ਪਾਣੀ ਲਾਉਣਾ ਇਸ ਖੇਤ ਨੂੰ। ਤੇ ਬਈ ਜੇ ਆਪਾਂ ਗੱਲ ਕਰੀਏ ਕਿਹੜੀ ਕੁਆਲਿਟੀ ਦੀ ਪਾਈਪ ਤੁਸੀਂ ਵਧੀਆ ਮੰਨਦੇ ਹੋ ਤੇ ਵੀ ਕਿਹੜੀ ਤੁਸੀਂ ਕਹਿੰਦੇ ਹੋ ਵੀ ਕਿਸਾਨ ਭਰਾ ਨੂੰ ਵੀ ਇਹ ਪਾਈਪ ਚੰਗੀ ਹੈ, ਕਿਉਂ ਤੁਸੀਂ ਜ਼ਿਆਦਾ ਪਾਈਪਲਾਈਨ ਦੇ ਜੋੜ ਵਗੈਰਾ ਲਾਉਣੇ ਹੋ ਤੇ ਤਜਰਬਾ ਤਾਂ ਹੋ ਹੀ ਜਾਂਦਾ ਹੈ, ਨਰਮ ਕਿਹੜੀ ਹੈ ਤੇ ਚੰਗੀ ਕਿਹੜੀ ਹੈ?
ਆਹ ਸਭ ਤੋਂ ਬੈਸਟ ਹੈ ਜੀ ਜਿਹੜੀ ਪਾਈ ਐਚ ਡੀ ਪੈਪ ਹੈ ਜੀ।
ਇਹ ਕਿਹੜੀ ਪਾਈਪ ਹੈ ਜੀ? ਅੱਛਾ ਜੀ, ਐਚ ਡੀ ਕਿਹੜੀ ਫੈਕਟਰੀ ਤੋਂ ਆਈ ਹੈ ਜੀ ਇਹ?
ਐਚ ਡੀ ਚੱਕਾਂ ਹੂੰ Shiv pipe industry.
ਚੱਕਾਂ ਫੈਕਟਰੀ ਹੈ ਜੀ। ਠੀਕ ਹੈ। Shiv pipe industry ਉੱਥੋਂ ਆਈ ਹੈ।
Pipe industry
ਇਹੀ ਪਾਉਣੇ ਹੋ ਜ਼ਿਆਦਾਤਰ ਤੁਸੀਂ?
ਜ਼ਿਆਦਾਤਰ ਇਹ ਪਾਉਂਦੇ, ਨੱਬੇ ਪਰਸੈਂਟ ਪੈਪ ਆਹੀ ਪਾਉਂਦੇ।
ਅੱਛਾ ਜੀ, ਠੀਕ ਹੈ ਜੀ। ਤੇ ਬਈ ਜੇ ਪਾਈਪ ਦੇ ਹੁਣ ਜੋੜ ਵਗੈਰਾ ਦੀ ਗਾਰੰਟੀ ਤੁਸੀਂ ਲੈਂਦੇ ਹੋ ਵੀ ਬਈ ਲੀਕ ਨਹੀਂ ਹੁੰਦੇ ਜੇ ਤੁਸੀਂ ਆਪਦੇ ਹੱਥੀਂ ਕੰਮ ਕਰਦੇ ਹੋ?
ਫੁੱਲ ਗਾਰੰਟੀ ਹੈ ਜੀ, ਫੁੱਲ ਗਾਰੰਟੀ,
ਸਰ ਫੁੱਲ ਗਾਰੰਟੀ ਹੈ ਵੀ ਜੋੜ ਨਾ ਲੀਕ ਹੋਊ ਤੁਹਾਡਾ ਲੱਗਿਆ।
ਜੋੜ ਨਹੀਂ ਲਈ।
ਅੱਛਾ ਜੀ। ਤੇ ਬਈ ਤੁਹਾਡੀ ਜੇ ਸਾਰੀ ਟੀਮ ਦੀ ਗੱਲ ਕਰੀਏ ਨਾ, ਕਿੰਨੇ ਜਾਣੇ ਹੋ ਵੀ ਤੁਸੀਂ ਟੀਮ ਦੇ ਵਿੱਚ?
ਬਾਰਾਂ ਬੰਦੇ ਜੀ।
ਬਾਰਾਂ ਬੰਦੇ ਹੋ ਟੀਮ 'ਚ। ਠੀਕ ਹੈ ਜੀ। ਆਹ ਸਾਰੀ ਬਾਈ ਦੀ ਟੀਮ ਹੈ ਤੇ ਬਾਕੀ ਵੀ ਬੰਦੇ ਉਧਰ ਲੱਗੇ ਪਏ ਆ ਵੀਰ, ਉਹ ਉਸੇ ਦੂਰ ਅਗਲੇ ਪਾਸੇ ਲੋਡ ਕਰੀ ਜਾਂਦੇ ਆ ਖਾਲੀ ਵਗੈਰਾ। ਤੇ ਬਈ ਹੁਣ ਇਹਦੇ ਜੇ ਖਰਚੇ ਦੀ ਗੱਲ ਕਰੀਏ, ਤੁਸੀਂ ਕੀ ਖਰਚਾ ਲੈਂਦੇ ਹੋ ਇਹਦਾ?
ਖਰਚਾ ਕਿੱਲੇ ਦਾ ਜੀ,
ਕਿੱਲੇ ਦਾ ਖਰਚਾ ਦੱਸ ਦਿਓ, ਕੋਈ ਜਿਵੇਂ ਜੋੜ ਦਾ ਖਰਚਾ ਉਹ ਦੱਸ ਦਿਓ ਜੀ।
ਕਿੱਲੇ ਦਾ ਖਰਚਾ ਹੈ ਜੀ, ਮੰਨ ਲਓ ਮਸ਼ੀਨ ਸਮੇਤ ਲੇਬਰ ਸਮੇਤ ਦੋ ਹਜ਼ਾਰ ਰੁਪਏ ਕਿੱਲੇ ਦਾ ਜੀ।
ਮਸ਼ੀਨ ਸਮੇਤ
ਹਾਂ, ਉਹ ਪੈਪ ਤੇ ਡਿਪੈਂਡ ਕਰਦਾ, ਅੱਠ ਇੰਚੀ ਤੇ ਥੋੜਾ ਫਾਲਤੂ ਹੈ, ਫਿਰ ਦਸ ਦਾ ਉਦੋਂ ਫਾਲਤੂ ਹੈ, ਬਾਰਾਂ ਦਾ ਉਦੋਂ ਫਾਲਤੂ ਹੈ, ਸੋਲਾਂ ਦਾ ਉਦੋਂ ਫਾਲਤੂ ਹੈ।
ਅਲੱਗ-ਅਲੱਗ ਮੰਨ ਲਓ ਸਾਈਜ਼ ਦੇ ਹਿਸਾਬ ਨਾਲ ਤੁਹਾਡਾ ਖਰਚਾ ਵਧੀ ਜਾਂਦਾ ਹੈ।
ਸਾਈਜ਼ ਦੇ ਹਿਸਾਬ ਨਾਲ। ਹਾਂ
ਤੇ ਕਿਸਾਨ ਭਰਾਵੋ, ਜਿਵੇਂ ਤੁਸੀਂ ਆਹ ਟਰੈਕਟਰ ਚੱਲੀ ਜਾਂਦਾ ਦੇਖੀ ਜਾਂਦੇ ਹੋ, ਪਾਈਪਲਾਈਨ ਦੀ ਖੁਦਾਈ ਕਰੀ ਜਾਂਦਾ, ਇਹਦੇ ਵਿੱਚ ਦੋ ਹਜ਼ਾਰ ਦੇ ਵਿੱਚ ਵਿੱਚ ਹੀ ਟਰੈਕਟਰ ਦਾ ਹੈ ਨਾ ਬਈ।
ਹਾਂ, ਸਾਰਾ।
ਮੰਨ ਲਓ ਵੀ ਜੇ ਤੁਹਾਡੇ ਨਾਲ ਕੰਟੈਕਟ ਕਰ ਲਿਆ, ਪਾਈਪ ਦਾ ਵੀ ਵਿੱਚ ਹੀ ਸੈਟਿੰਗ ਹੋ ਜੂ, ਟਰੈਕਟਰ ਦੀ ਵੀ ਹੋ ਜੂ, ਤੁਹਾਡਾ ਵੀ ਸਾਰਾ ਜੋ ਵੀ ਹੈ ਸਾਰਾ ਹੋ ਜੂ ਇਹਦੇ ਵਿੱਚ।
ਹਾਂ ਹਾਂ, ਸਾਰਾ ਸਾਰਾ ਕੁਛ।
ਬਈ ਆਪਦਾ ਨਾ ਕੰਟੈਕਟ ਨੰਬਰ ਬੋਲ ਦਿਓ ਤਾਂ ਕਿ ਕਿਸਾਨ ਭਰਾ ਤੁਹਾਡੇ ਤਾਈਂ ਪਾਈਪਲਾਈਨ ਦੇ ਜੋੜ ਲਵਾਉਣ, ਜੋੜ ਲਾਉਣ ਦੀ ਵੀ ਸਹੂਲਤ ਹੈਗੀ ਆਪਣੇ ਕੋਲ। ਜੇ ਵੀ ਕਿਸੇ ਦਾ ਪਾਈਪ ਦਾ ਜੋੜ ਲੀਕ ਹੋ ਜਾਂਦਾ, ਇੱਕ ਤਾਂ ਪਾਉਣ ਦੀ ਗੱਲ ਹੋਰ ਹੈ, ਇੱਕ ਜੋੜ ਲਾਉਣ ਦੀ ਹੋਰ ਹੈ ਬਈ, ਹਨਾ?
ਹਾਂ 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 ਹਾਂ, ਸਾਰੇ ਕਾਸੇ ਦੀ।
ਸਾਰੇ ਕਾਸੇ ਦੀ ਸਹੂਲਤ ਹੈ।
ਹੂੰ ਮੱਟ ਦਾ ਦੂਰ।
ਕਿਹੜਾ ਪਿੰਡ ਹੈ ਬਈ ਆਪਣਾ? ਮਾਟ ਦਾ। ਦੁਬਈ। ਆਪਦਾ ਫੋਨ ਨੰਬਰ ਬੋਲ ਦਿਓ ਤਾਂ ਕਿ ਸਾਡੇ ਕਿਸਾਨ ਭਰਾ ਨੂੰ ਜੇ ਤੁਹਾਡੇ ਤੇ ਕੰਟੈਕਟ ਕਰਨ ਵੀ ਸਾਨੂੰ ਤਾਂ ਜ਼ਰੂਰਤ ਹੈ ਵੀ ਅਸੀਂ ਜੋੜ ਲਵਾਉਣੇ ਆ ਤੇ ਜਾਂ ਪਾਈਪ ਪਾਉਣੀ ਹੈ, ਕੋਈ ਵੀ ਜਾਣਕਾਰੀ ਲੈਣੀ ਹੋਵੇ ਉਹ ਲੈ ਸਕੇ।
ਨੜਿਨਵੇਂ ਨੌ ਸੌ ਉੱਨੀ ਤੇਤੀ ਛੇ ਸੌ ਤੇਈ।
ਅੱਛਾ ਜੀ। ਨੜਿਨਵੇਂ ਨੌ ਸੌ ਉੱਨੀ ਤੇਤੀ ਛੇ ਸੌ ਤੇਈ। ਫੋਨ ਕਰ ਸਕਦੇ ਹੋ ਇਸ ਨੰਬਰ ਤੇ, ਕੋਈ ਵੀ ਜਾਣਕਾਰੀ ਲੈ ਸਕਦੇ ਹੋ।
ਹੁਣ ਆਪਾਂ ਪਾਈਪਲਾਈਨ ਦੇ ਖਰਚੇ ਵੱਲ ਵਧਦੇ ਹਾਂ ਜੀ, ਵੀ ਇੱਕ ਕਿੱਲੇ ਦਾ ਜ਼ਿਮੀਂਦਾਰ ਦਾ ਕਿੰਨਾ ਖਰਚਾ ਆ ਜਾਂਦਾ। ਪਾਈਪ ਆਪਾਂ ਨੂੰ ਜੀ ਸੱਤਰ ਰੁਪਈਏ ਕਿੱਲੋ ਮਿਲੀ ਸੀ ਤੇ ਵੀਹ ਕਿੱਲੋ ਦੀ ਪਾਈਪ ਸੀ, ਚੌਦਾਂ ਸੌ ਰੁਪਈਏ ਦੀ ਇੱਕ ਪਾਈਪ ਬਣ ਗਈ। ਤਾਂ ਜੀ ਆਪਾਂ ਹੁਣ ਹਿਸਾਬ ਲਾਈਏ ਵੀ ਦੋ ਸੌ ਤੇ ਦਸ ਫੁੱਟ ਦਾ ਆਪਣੇ ਕਿੱਲਾ ਲਾਈਏ ਤਾਂ ਉਹਦੇ ਵਿੱਚ ਸੱਤ ਪਾਈਪਾਂ ਪੈਂਦੀਆਂ, ਤਾਂ ਅਠਾਨਵੇਂ ਸੌ ਰੁਪਏ ਦੀਆਂ ਪਾਈਪਾਂ ਪਾਈਪਾਂ ਹੋ ਗਈਆਂ ਦੀਆਂ ਜੀ। ਤਾਂ ਦੋ ਹਜ਼ਾਰ ਰੁਪਈਆ ਦਾ ਵਿੱਚ ਆਪਾਂ ਲੇਬਰ ਦਾ ਖਰਚਾ ਲਾ ਦਿੰਦੇ ਹਾਂ ਜਿਹੜੀ ਇਹਨਾਂ ਨੇ ਮੰਗੀ ਆ, ਗਿਆਰਾਂ ਹਜ਼ਾਰ ਅੱਠ ਸੌ ਰੁਪਈਆ ਹੋ ਗਿਆ ਜੀ। ਦੋ ਸੌ ਰੁਪਈਆ ਆਪਾਂ ਹੋਰ ਇਹਦੇ ਵਿੱਚ ਜਿਵੇਂ ਸਲੋਸ਼ਨ ਵਗੈਰਾ ਜਾਂ ਇੱਦਾਂ ਕੁਛ ਖਰਚਾ ਆ ਜਾਂਦਾ ਉਹ ਲਾ ਦਿੰਦੇ ਹਾਂ, ਤਾਂ ਜੀ ਟੋਟਲ ਹੋ ਜਾਂਦਾ ਬਾਰਾਂ ਹਜ਼ਾਰ ਰੁਪਈਆ। ਤਾਂ ਇਸ ਕਿਸਾਨ ਭਰਾ ਨੇ, ਗੁਰਵਿੰਦਰ ਨੇ, ਆਪਣੇ ਭਰਾ ਨੇ ਤਿੰਨ ਕਿੱਲੇ ਪਾਈਪ ਪਾਈ ਸੀ, ਜਿਹਦੇ 'ਤੇ ਖਰਚਾ ਆਇਆ ਛੱਤੀ ਹਜ਼ਾਰ ਰੁਪਈਆ ਟੋਟਲ। ਉਮੀਦ ਕਰਦਾ ਮਿੱਤਰੋ ਵੀ ਤੁਹਾਨੂੰ ਇਹ ਵੀਡੀਓ ਦੇ ਵਿੱਚ ਪਾਈਪਲਾਈਨ ਬਾਰੇ ਟੋਟਲ ਜਾਣਕਾਰੀ ਮਿਲ ਗਈ ਹੋਊ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਹੋਰ ਕਿਸਾਨ ਭਰਾਵਾਂ ਤੱਕ। ਵੀਡੀਓ ਦੇਖਣ ਲਈ ਅਖੀਰ ਤੱਕ ਧੰਨਵਾਦ ਜੀ।